ਮੋਟਰਸਾਈਕਲ ਚੋਰੀ ਜਿਹੜਾ ਕਰਨ ਵਾਲਾ ਗੈਂਗ ਸੀਗਾ, ਉਹ ਗ੍ਰਿਫਤਾਰ ਕੀਤਾ ਗਿਆ। ਇਹਦੇ ਗਿਆਰਾਂ ਟੋਟਲ ਮੈਂਬਰ ਸਾਨੂੰ ਆਇਡੈਂਟੀਫਾਈ ਹੋਏ ਸੀ, ਜਿਹਦੇ ਵਿੱਚੋਂ ਦਸ ਮੈਂਬਰ ਜਿਹੜੇ ਹੈਗੇ ਆ ਉਹ ਐਪਰੀਹੈਂਡ ਕੀਤੇ ਗਏ। ਅ, ਇਹਦੇ ਵਿੱਚ ਇਹ ਸਾਨੂੰ ਟੋਟਲ ਪੰਜਾਹ ਮੋਟਰਸਾਈਕਲ ਇਹ ਚ ਰਿਕਵਰ ਹੋ ਚੁੱਕੇ ਨੇ। ਅ, ਇਸ ਕੇਸ ਦੇ ਵਿੱਚ ਇਹ ਅ, ਫਤਿਹਗੜ੍ਹ ਸਾਹਿਬ, ਮੋਹਾਲੀ, ਪੰਚਕੂਲਾ, ਚੰਡੀਗੜ੍ਹ ਇਹਨਾਂ ਇਲਾਕਿਆਂ ਦੇ ਵਿੱਚ ਇਹ ਐਕਟੀਵਿਟੀ ਕਰਦੇ ਸਨ ਤੇ ਸਾਨੂੰ ਇੱਕ ਵਧੀਆ ਸਫਲਤਾ ਮਿਲੀ ਜਦੋਂ ਇੱਕ ਅ, ਮੋਟਰਸਾਈਕਲ ਚੋਰੀ ਜਿਹੜਾ ਕਰਨ ਵਾਲਾ ਗੈਂਗ ਸੀਗਾ, ਉਹ ਗ੍ਰਿਫਤਾਰ ਕੀਤਾ ਗਿਆ। ਇਹਦੇ ਗਿਆਰਾਂ ਟੋਟਲ ਮੈਂਬਰ ਸਾਨੂੰ ਆਇਡੈਂਟੀਫਾਈ ਹੋਏ ਸੀ, ਜਿਹਦੇ ਵਿੱਚੋਂ ਦਸ ਮੈਂਬਰ ਜਿਹੜੇ ਹੈਗੇ ਆ ਉਹ ਐਪਰੀਹੈਂਡ ਕੀਤੇ ਗਏ ਨੇ। ਅ, ਇਹਦੇ ਵਿੱਚ ਇਹ ਸਾਨੂੰ ਟੋਟਲ ਪੰਜਾਹ ਮੋਟਰਸਾਈਕਲ ਇਹ ਚ ਰਿਕਵਰ ਹੋ ਚੁੱਕੇ ਨੇ। ਅ, ਇਸ ਕੇਸ ਦੇ ਵਿੱਚ ਇਹ ਅ, ਫਤਿਹਗੜ੍ਹ ਸਾਹਿਬ, ਮੋਹਾਲੀ, ਪੰਚਕੂਲਾ, ਚੰਡੀਗੜ੍ਹ ਇਹਨਾਂ ਇਲਾਕਿਆਂ ਦੇ ਵਿੱਚ ਇਹ ਐਕਟੀਵਿਟੀ ਕਰਦੇ ਸਨ ਤੇ ਇੱਥੋਂ ਮੋਟਰਸਾਈਕਲ ਜਿਹੜੇ ਅ, ਮਹਿੰਗੇ ਮੋਟਰਸਾਈਕਲ ਸੀ, ਉਹਨਾਂ ਨੂੰ ਚੋਰੀ ਕਰਦੇ ਸਨ। ਚੋਰੀ ਕਰਕੇ ਫਿਰ ਉਹਨਾਂ ਦੀ ਨੰਬਰ ਪਲੇਟਾਂ ਚੇਂਜ ਕਰਕੇ ਉਹਨੂੰ ਅੱਗੇ ਵੇਚ ਦਿੰਦੇ ਸਨ। ਇਹ ਅ, ਜਿਹੜੇ ਮੋਟਰਸਾਈਕਲ ਚੋਰੀ ਕਰਨ ਵਾਲੇ ਕਾਫੀ ਟਾਈਮ ਤੋਂ, ਕਰੀਬ ਇਹ ਇੱਕ ਸਾਲ ਤੋਂ ਇਹ ਅ, ਇਸ ਤੇ ਲੱਗੇ ਇਸ ਕੰਮ ਤੇ ਲੱਗੇ ਹੋਏ ਸਨ। ਇਹਦੇ ਵਿੱਚ ਅਸੀਂ ਸਿਟੀ ਖਰੜ ਇੱਕ ਐਫ ਆਈ ਆਰ ਦਰਜ ਕੀਤੀ ਤੇ ਉਹਦੀ ਡਿਊਰਿੰਗ ਇਨਵੈਸਟੀਗੇਸ਼ਨ ਜਿਹੜੇ ਮੇਨ ਇਹਦੇ ਜਿਹੜੇ ਚੋਰੀ ਕਰਨ ਵਾਲੇ ਬੰਦੇ ਸੀ, ਹਰਮੀਤ ਸਿੰਘ ਤੇ ਗੁਰਪ੍ਰਤਾਪ ਸਿੰਘ, ਇਹਨਾਂ ਦੋਨਾਂ ਨੂੰ ਜਿਹੜਾ ਸੀ ਗ੍ਰਿਫਤਾਰ ਕੀਤਾ ਗਿਆ ਸੀ। ਉਸ ਤੋਂ ਬਾਅਦ ਅ, ਜਿਹਨੂੰ ਇਹ ਵੇਚਦੇ ਸੀ, ਜਿ- ਜਿਹੜੇ ਇਹਨਾਂ ਦੇ ਚਾਬੀਆਂ ਬਣਾਉਣ ਵਾਲਾ ਇੱਕ ਬੰਦਾ ਸੀਗਾ ਦੋਸ਼ੀ ਅਮਰਿੰਦਰ ਸਿੰਘ, ਜਿਹੜਾ ਅਮਰਿੰਦਰ ਸਿੰਘ ਇਹ ਚਾਬੀ ਬਣਾਉਣ ਦਾ ਐਕਸਪਰਟ ਸੀ, ਇਹ ਮੋਟਰਸਾਈਕਲ ਦੀਆਂ ਚਾਬੀਆਂ ਬਣਾਉਣ 'ਚ ਹੈਲਪ ਕਰਦਾ ਕਰਦਾ ਸੀ ਇਹਨਾਂ ਦੀ। ਤੇ ਉਸ ਤੋਂ ਬਾਅਦ ਇੱਕ ਹਰਮਨਜੋਤ ਸਿੰਘ ਹੈ, ਜਿਹੜਾ ਕਿ ਮੋਟਰਸਾਈਕਲ ਮਕੈਨਿਕ ਸੀਗਾ। ਇਹ ਮੋਟਰਸਾਈਕਲ ਜਿਹੜਾ ਸਟਾਰਟ ਕਰਾਉਣ ਦੇ ਵਿੱਚ ਜਾਂ ਉਸ ਤਰੀਕੇ ਨਾਲ ਹੈਲਪ ਕਰਦਾ ਸੀ। ਤਾਂ ਇਸੇ ਤਰੀਕੇ ਨਾਲ ਇਹਨਾਂ ਨੇ ਬੜਾ ਟੈਕਨੀਕਲ ਜਿਹਾ ਤਰੀਕੇ ਨਾਲ ਆਪਣਾ ਗੈਂਗ ਬਣਾਇਆ ਹੋਇਆ ਸੀਗਾ। ਤੇ ਇਹ 'ਚ ਇੰਟਰਸਟਿੰਗਲੀ ਸਾਨੂੰ ਇਹ ਵੀ ਸਾਹਮਣੇ ਆਇਆ ਹੋਇਆ ਕਿ ਮੋਟਰਸਾਈਕਲ ਅ, ਜਿਹੜੇ ਚੋਰੀ ਦੇ ਸੀਗੇ, ਤਾਂ ਇਹ ਚੋਰੀ ਦੇ ਮੋਟਰਸਾਈਕਲ ਇਹ ਕੁਝ ਕੁਝ ਥਾਣਿਆਂ ਦੇ ਵਿੱਚ ਬੰਦ ਵੀ ਹੈਗੀ ਹੈ, ਕਿਤੇ ਜ- ਜ਼ਬਤ ਵੀ ਕੀਤੇ ਹੋਏ ਹੈ ਕਿ ਜਦੋਂ ਚਲਾਨਿੰਗ ਦੇ ਟਾਈਮ ਤੇ ਪਤਾ ਨਹੀਂ ਲੱਗਿਆ ਕਿ ਇਹ ਆਰ ਸੀ ਉਰਸੀ ਨਹੀਂ ਦਿਖਾ ਪਾਏ ਉਹਦੀ, ਤਾਂ ਓਨਰਸ਼ਿਪ ਨਹੀਂ ਦਿਖਾ ਪਾਏ, ਤੇ ਥਾਣਿਆਂ ਦੇ ਵਿੱਚ ਦੋ ਸਾਲ ਦੇ ਵਿੱਚ ਬੰਦ ਵੀ ਪਏ ਆ, ਜਿਹਨਾਂ ਜਿਹੜੇ ਕਿ ਅਸੀਂ ਹੁਣ ਕੁਝ ਉੱਥੋਂ ਰਿਕਵਰ ਕਰ ਚੁੱਕੇ ਹਾਂ ਕੰਸਰਨ ਥਾਣਿਆਂ ਤੋਂ। ਅ, ਇੱਕ ਫਤਿਹਗੜ੍ਹ ਸਾਹਿਬ, ਖਮਾਣੋ ਖਮਾਣੋ ਥਾਣੇ ਦੇ ਵਿੱਚ ਇਹ ਸਾਨੂੰ ਸਾਹਮਣੇ ਆਇਆ ਕਿ ਉੱਥੇ ਬੰਦ ਪਿਆ ਤੇ ਉੱਥੋਂ ਅਸੀਂ ਰਿਕਵਰ ਕਰ ਵੀ ਚੁੱਕੇ ਹਾਂ ਤੇ ਕੁਝ ਰਿਕਵਰ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਕਰ ਰਹੇ ਹਾਂ ਇਹਦੇ ਵਿੱਚ।
ਖਮਾਣੋ ਥਾਣਾ।
ਤੇ ਇਹ ਅ, ਕਾਫੀ ਰੈਗੂਲਰਲੀ ਇਹ ਚੋਰੀਆਂ ਜਿਹੜੇ ਕਰਨ ਦੇ ਆਦੀ ਸਨ ਤੇ ਕਾਫੀ ਇਹ ਮੋਟਰਸਾਈਕਲ ਜਿਹੜੇ ਹੈਗੇ ਆ, ਇਹਨਾਂ ਚੋਂ ਕੁਝ ਕੁਝ ਸਾਡੇ ਹੁਣ ਧਿਆਨ ਚ ਆ ਰਿਹਾ ਡਿਊਰਿੰਗ ਇਨਵੈਸਟੀਗੇਸ਼ਨ ਕਿ ਅ, ਅੱਗੇ ਵੀ ਕ੍ਰਾਈਮ ਦੇ ਵਿੱਚ ਜਿਹੜੇ ਸੀਗੇ ਯੂਜ਼ ਹੁੰਦੇ ਸਨ ਇਹ ਮੋਟਰਸਾਈਕਲ, ਤੇ ਕਾਫੀ ਸੀਰੀਅਸ ਕ੍ਰਾਈਮ ਦੇ ਵਿੱਚ ਵੀ ਇਹ ਯੂਜ਼ ਹੋਣ ਦੀ ਆਸ਼ੰਕਾ ਸਾਨੂੰ ਹੈਗੀ ਹੈ ਇਹਦੇ ਵਿੱਚ। ਤੇ ਅ, ਇਹ 'ਚ ਇਹ ਰੂਟੀਨ ਦੇ ਵਿੱਚ ਹੀ ਇਹ ਕੰਮ ਕਰੀ ਜਾਂਦੇ ਸੀ। ਜਿਵੇਂ ਸਾਨੂੰ ਇੱਕ ਇਨਸੀਡੈਂਟ ਧਿਆਨ ਚ ਆਇਆ, ਮਨਾਲੀ ਦੇ ਵਿੱਚ ਗਏ, ਉੱਥੇ ਘੁੰਮਣ ਫਿਰਨ ਤੇ ਆਉਂਦੇ ਹੋਏ ਦੋ ਮੋਟਰਸਾਈਕਲ ਚੋਰੀ ਕਰ ਲਏ। ਤਾਂ ਇਹ ਕਾਫੀ ਅ, ਸਰਗਰਮ ਇਸ ਟਾਈਮ ਦਾ, ਇਸ ਟਰਾਈ ਸਿਟੀ ਦਾ ਕਾਫੀ ਸਰਗਰਮ ਗਿਰੋਹ ਸੀਗਾ, ਜਿਹਨੂੰ ਇਹ ਗ੍ਰਿਫਤਾਰ ਕਰਕੇ ਤੇ ਸਾਨੂੰ ਉਮੀਦ ਹੈ ਇਸ ਦੀ ਗ੍ਰਿਫਤਾਰੀ ਨਾਲ ਕਾਫੀ ਠੱਲ ਪਏਗੀ ਜਿਹੜੀ ਮੋਟਰਸਾਈਕਲ ਚੋਰੀ ਦੇ ਕੇਸਿਸ ਹੋ ਰਹੇ।
ਸਰ, ਇਹ ਮੋਡਸ ਆਪਰੈਂਡੀ ਕਿਸ ਤਰ੍ਹਾਂ ਦੀ ਹੁੰਦੀ ਸੀ? ਕਿਸ ਤਰ੍ਹਾਂ ਇਹ ਪੂਰੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਸੀ? ਕੋਈ ਰੈਕੀ ਕਰਦੇ ਸੀ, ਕਿਸ ਤਰ੍ਹਾਂ?
ਇਹ ਇਹ ਪਹਿਲਾਂ ਨਾ ਰੈਕੀ ਦੀ ਲੋੜ ਨਹੀਂ ਸੀ, ਪਹਿਲਾਂ ਆਇਡੈਂਟੀਫਾਈ ਕਰ ਲੈ ਕਰਦੇ ਸੀਗੇ ਕਿ ਜਿਹੜਾ ਬੰਦਾ, ਜਿਹੜਾ ਮੋਟਰਸਾਈਕਲ ਇਹਨਾਂ ਨੇ ਚੋਰੀ ਕਰਨਾ ਹੈ, ਉਹ ਖੜਾ ਹੈ ਉੱਥੇ। ਉੱਥੇ ਜਾ ਕੇ ਤਿੰਨ ਚਾਰ ਬੰਦੇ ਦਾ ਗੈਂਗ ਸੀਗਾ ਹੀ ਉੱਥੇ, ਵਿੱਚ ਮਕੈਨਿਕ ਵੀ ਸੀ, ਚਾਬੀ ਵਾਲੇ ਚੋਰੀ ਵੀ ਸੀਗੇ, ਤੇ ਉਹ ਜਾ ਕੇ ਚਾਬੀ ਖੋਲ੍ਹਦੇ ਸੀ, ਸਟਾਰਟ ਕਰਦੇ ਸੀ ਮੋਟਰਸਾਈਕਲ ਦੇ।
ਸਰ, ਕਿਹੜੇ ਕਿਹੜੇ ਮਾਰਕਾ ਦੇ, ਕਿਹੜੇ ਕਿਹੜੇ ਮਾਰਕਾ ਦੇ, ਕਿੰਨੇ?
ਇਹ 'ਚ ਕੇ ਟੀ ਐਮ ਮਾਰਕਾ ਦੇ ਦਸ ਮੋਟਰਸਾਈਕਲ, ਯਾਮਾ ਸੱਤ, ਜਾਵਾ ਪਿਰਾਕ ਜਾਵਾ ਪਰਾਕ ਤਿੰਨ, ਪੰਜ ਬੁਲਟ ਮੋਟਰਸਾਈਕਲ, ਅ, ਦੋ ਅਪਾਚੀ, ਦੋ ਪਲੈਟੀਨਾ, ਇੱਕ ਯਾਮਾ, ਪੰਜ ਪੰਦਰਾਂ ਸਪਲੈਂਡਰ ਤੇ ਦੋ ਐਕਟਿਵਾ।
ਸੱਤ ਤੋਂ ਇਲਾਵਾ ਵੀ ਹੈ?
ਕਿੰਨਾ ਤੋਂ? ਇਹਨਾਂ ਸੱਤ ਤੋਂ ਇਲਾਵਾ ਵੀ ਹੈਗੇ ਆ, ਪਰ ਉਹ ਅਸੀਂ ਜਾਣਬੁੱਝ ਕੇ ਕੋਈ ਜੁਵਨਾਈਲਸ ਹੋਣ ਕਰਕੇ ਅਸੀਂ ਮੈਂਸ਼ਨ ਨਹੀਂ ਕਰ ਰਹੇ ਡਿਟੇਲਸ।
ਸਰ, ਇਹ ਅ, ਚੰਡੀਗੜ੍ਹ, ਮੋਹਾਲੀ, ਇਹ ਪੂਰੇ ਟਰਾਈ ਸਿਟੀ ਦੇ ਵਿੱਚ ਸੀਗੇ ਇਨਵੋਲਵ। ਇਹ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦੇ ਕੇ ਇਹ ਭੱਜ ਜਾਂਦੇ ਸੀ ਜਾਂ ਫਿਰ ਇੱਥੇ ਟਰਾਈ ਸਿਟੀ 'ਚ ਰਹਿੰਦੇ ਸੀਗੇ ਕੁਝ ਹੱਦ ਤੱਕ ਇਨੀਸ਼ੀਅਲੀ ਇਨਵੈਸਟੀਗੇਸ਼ਨ?
ਇਹ ਜਿਹੜੇ ਰਹਿਣ ਵਾਲੇ ਹੈਗੇ ਆ, ਇਹ ਖਮਾਣੋ ਏਰੀਆ ਦੇ ਮੈਜੋਰਟੀ ਰਹਿਣ ਵਾਲੇ, ਡਿਸਟ੍ਰਿਕਟ ਫਤਿਹਗੜ੍ਹ ਸਾਹਿਬ, ਖਮਾਣੋ ਏਰੀਆ ਦੇ ਸਾਰੇ ਰਹਿਣ ਵਾਲੇ ਜ਼ਿਆਦਾ ਹੈਗੇ। ਕੁਝ ਕੁਝ ਇੱਕ ਦੋ ਬੰਦੇ ਲੁਧਿਆਣੇ ਦੇ ਵੀ ਰਹਿਣ ਵਾਲੇ ਆ।
ਤੇ ਸਰ, ਇਹ ਵੇਚਦੇ ਸੀ ਅੱਗੇ ਜਾਂ ਫਿਰ ਕਿਸ ਤਰ੍ਹਾਂ
ਮੋਟਰਸਾਈਕਲ ਦਾ ਕੀ ਕਰਦੇ?
ਇਹ ਆਪ ਯੂਜ਼ ਵੀ ਕਰ ਸਕਦੇ ਕਰਦੇ ਸੀਗੇ ਤੇ ਸੈੱਲ ਵੀ ਕਰਦੇ ਸੀ।
सर, ये अभी तक प्राइमरी इन्वेस्टिगेशन है, उसमें अभी तक आया कि कौन सा बड़े अ, कोई क्राइम किया हुआ है बाइक्स यूज करते हैं?
ਸਰ, ਡਿਸਮੈਂਟਲ ਵੀ ਕਰ ਦਿੰਦੇ ਸੀਗੇ।
ये अभी डिटेल में कर रहे हैं। हमें एक दो चीज़ों पे शक है कि वहाँ पे यूज़ हुए हैं, तो ये अ, एक दो क्राइम्स में इनकी इन्वॉल्वमेंट निकलेगी, क्योंकि वो चीज़ें आ रही है मैचिंग के।
ਸਰ, ਜੁਵਨਾਈਲ Juvenile ਵੀ ਵਿੱਚ ਹੈਗੇ ਕੁਝ?
What those heinous crimes? What those heinous crimes?
Heinous crimes.
ਹਾਂ, ਹੈਗੇ ਤਿੰਨ ਬੰਦੇ ਹੈਗੇ ਤਿੰਨ।
ਸਰ, ਕਿੰਨੀ ਕੀਮਤ ਹੈ ਇਹਨਾਂ ਮੋਟਰਸਾਈਕਲਾਂ ਦੀ ਤੇ, ਅਹ, ਜਿਹੜੇ ਪਕੜੇ ਗਏ ਇਹਨਾਂ ਦੀ?
ਅਰਾਊਂਡ ਪਚੱਤਰ ਲੱਖ ਦੇ ਆਸ-ਪਾਸ ਦੀ ਕੀਮਤ ਦੇ ਹੈ।
ਸਰ, ਵੈਸੇ ਕੀ ਹੈ, ਇਹ ਚੋਰ ਹੀ ਹੈ ਜਾਂ ਪਿੱਛੇ ਬੈਕਗ੍ਰਾਉਂਡ ਇਹਨਾਂ ਦੇ ਕੀ ਹੈ? ਕੋਈ ਪੜ੍ਹਾ ਲਿਖਾ ਜਾਂ ਇਸ ਤਰ੍ਹਾਂ ਦਾ ਕੁਝ ਅਜੇ ਤੱਕ ਸਾਹਮਣੇ ਆਇਆ ਹੋਵੇ?
ਨਹੀਂ, ਇਹ ਵਹੀਕਲ ਚੋਰੀ ਗੈਂਗ ਹੈ, ਇਕੱਠੇ ਮਿਲ ਕੇ ਇਹਨਾਂ ਨੇ ਸੌਖੇ ਪੈਸੇ ਕਮਾਉਣ ਦਾ ਇੱਕ ਤਰੀਕਾ ਲੱਭਿਆ ਹੋਇਆ ਸੀ।
ਇਹਨਾਂ ਦੇ ਉੱਪਰ ਪੁਰਾਣਾ ਬੈਕਗ੍ਰਾਉਂਡ ਜੀ, ਪਹਿਲਾਂ ਕੋਈ ਪਰਚੇ ਦਰਜ ਜੀ?
ਨਹੀਂ, ਹਜੇ ਤੱਕ ਤਾਂ ਕੋਈ ਸਾਹਮਣੇ ਨਹੀਂ ਆਇਆ ਪੁਰਾਣਾ ਬੈਕਗ੍ਰਾਉਂਡ। ਪਹਿਲੀ ਵਾਰੀ ਇਹ ਫੜੇ ਗਏ ਹੈ ਤੇ ਹੈ ਵੀ ਸਾਰੇ ਯੰਗ, ਉੱਨੀ ਉੱਨੀ ਸਾਲ ਦੇ, ਪੱਚੀ ਪੱਚੀ ਸਾਲ ਦੇ ਹੈਗੇ ਆ ਸਾਰੇ।
ਕਿੰਨੇ ਕੁ ਪੜ੍ਹੇ ਲਿਖੇ ਹੋਣਗੇ?
ਇਹ ਤਾਂ ਦਸਵੀਂ ਬਾਰ੍ਹਵੀਂ।
ਠੀਕ ਹੈ ਜੀ।
ਸਰ, ਇੱਕ ਹੋਮਲੈਂਡ
ਸਰ, ਇੱਕ ਹੋਮਲੈਂਡ ਸਰ।